ਦੇ ਵਰਗਾ ਉਹ ਜੱਗ ਨੂੰ ਦਿਖਾਈਦਾ, ਪਾਗਲਾ ਸੱਜਣ ਰਾਜ਼ੀ ਹੋ ਜਵੇ।
ਰੌਲਾ ਪਾ ਕੇ।
ਆ ਰੌਲੇ ਵਿੱਚ ਹਾਨੀਆਂ ਈ ਹਾਨੀਆਂ, ਕਿ ਕੋਈ ਬਾਹਰੋਂ ਪਾਨੀਆਂ ਤੇ ਕਾਨੀਆਂ, ਤੂੰ ਕਰਨਾ ਨਾਦਾਨੀਆਂ, ਵੀਰਾਨੀਆਂ ਚ ਰੁਲ ਜੂ ਜਵਾਨੀਆਂ ਬੇਜਾਨੀਆਂ, ਇਹ ਜ਼ਿੰਦਗੀ ਲਸਾਨੀਆਂ, ਇਸ ਨੂੰ ਵੇ ਐਵੇਂ ਨੀ ਗਵਾਈਦਾ। ਪਾਗਲਾ ਸੱਜਣ ਰਾਜ਼ੀ ਹੋ ਜਵੇ, ਫੇਰ ਵੀ ਕਿ ਤਾੜੀ ਨੂੰ ਵਜਾਈਦਾ। ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਤਾੜੀਆਂ ਵਜਾ ਲਵੇਂ ਕਿਧਰੇ, ਕਿਤੇ ਨੀ ਸ਼ਾਨੋ ਸ਼ੌਕਤਾਂ ਜਾਂਦੀਆਂ ਮੁਹੱਬਤਾਂ ਜਤਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਹੱਸ ਕੇ ਬੁਲਾ ਲਵੇਂ ਕਿਧਰੇ। ਚਿਰਾਂ ਪਿੱਛੋਂ ਜਦੋਂ ਅਹਿਸਾਸ ਹੋਣਗੇ, ਉਦੋਂ ਦਿਲਦਾਰ ਨਹੀਂਓ ਪਾਸ ਹੋਣਗੇ। ਰੰਗਲੇ ਜਹਾਨ ਵਾਲੇ ਮੋਲ ਵਿੱਚ ਵੀ ਦਿਲ ਕਿਸੇ ਗੱਲ ਤੋਂ ਉਦਾਸ ਹੋਣਗੇ। ਹਾਲੇ ਵੀ ਕੁਝ ਸੋਚ ਲੈ ਵੇ ਮਹਿਰਮਾ, ਜੇ ਮਨ ਸਮਝਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਨਾਲ ਨਾਲ ਗਾ ਲਵੇਂ ਕਿਧਰੇ, ਕਿਤੇ ਨੀ ਸ਼ਾਨਾਂ ਸ਼ੌਕਤਾਂ ਜਾਂਦੀਆਂ ਜੇ ਫਿਲਮ ਵਿਖਾ ਲਵੇਂ ਕਿਧਰੇ, ਕਿਤੇ ਨੀ ਤੇਰਾ ਰੁਤਬਾ ਘਟਦਾ ਜੇ ਤਾੜੀਆਂ ਵਜਾ ਲਵੇਂ। ਹਾਂ ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ ਨੀ। ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ।
ਤੇ ਖਿੱਚ ਕੇ ਤਾੜੀਆਂ ਹੋ ਜਾਣ ਇੱਕ ਵਾਰ।
ਹੋ ਜਾਓ ਹੁਸ਼ਿਆਰ, ਕਿਉਂਕਿ ਆ ਰਿਹਾ ਆਪਣਾ ਅਰਸੂ Hoshiar Singh।
Hoshiar Singh.
ਇੱਕ ਵਾਰੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ। Come on everyone, put your hands together for team Hoshiar Singh.
ਤਾੜੀਆਂ ਹੋ ਜਾਣ।
Warm welcome ਜੀ, ਜੀ ਆਇਆਂ ਆਖਦੇ ਆ। Warm welcome Rana Ranbir Sahib, Satinder Sartaaj Sahib and Simi Chahal ma'am. ਇੱਕ ਵਾਰੀ ਜ਼ੋਰਦਾਰ ਤਾੜੀਆਂ ਤੇ ਹੂਟਿੰਗ ਹੋਣੀ ਚਾਹੀਦੀ। Come on everybody.
ਜ਼ੋਰਦਾਰ ਤਾੜੀਆਂ ਹੋ ਜਾਣ।
Om G Cine World and Sartaaj Films are presenting ਆਪਣਾ Hoshiar Singh।
ਬਸ ਬਸ ਭਾਜੀ, ਹੋਰ ਬਸ ਸਟੇਜ ਦੇ ਉੱਪਰ ਹੋਰ ਨਾ ਚੜਾਇਓ ਭਾਜੀ ਕੋਈ ਵੀ। ਭਾਜੀ ਸਾਰਥਕ, ਮੈਂ ਰਿਕੁਐਸਟ ਕਰੂੰਗਾ ਪਹਿਲਾਂ ਇੱਕ ਵਾਰੀ ਆਪਾਂ ਟ੍ਰੇਲਰ ਜ਼ਰੂਰ ਚਲਾਈਏ। ਭਾਜੀ ਟ੍ਰੇਲਰ ਪਲੇ ਕਰਾਓ।
ਇੱਕ ਵਾਰੀ ਆਪਾਂ ਪਹਿਲਾਂ ਤੁਹਾਨੂੰ ਟ੍ਰੇਲਰ ਦਿਖਾ ਦਿੰਦੇ ਆ ਤੇ ਜਿਹੜਾ ਜਿਹੜਾ ਮੂਮੈਂਟ ਵਧੀਆ ਲੱਗੂਗਾ, ਆਪਣੇ ਆਪ ਹੂਟਿੰਗ ਹੋਣੀ ਚਾਹੀਦੀ। Come on everybody.
ਜਿਵੇਂ ਆਪਣਾ Hoshiar Singh.
ਕੀ ਬਾਤ ਹੈ।
ਬਚਪਨ ਤੋਂ Hoshiar Singh ਦੀ ਉਂਗਲ ਤੇ ਸਵਾਲ ਸਾਰਿਆਂ ਨੂੰ ਚੁੱਭਦੇ ਹੁੰਦੇ ਸੀ।
ਡੈਡੀ, ਜਵਾਕ ਕਿੱਦਾਂ ਪੈਦਾ ਹੁੰਦੇ ਨੇ?
ਹੁਸ਼ਿਆਰ, ਨਾ ਤੇਰਾ ਸਬਜੈਕਟ ਹੈ, ਨਾ ਹੀ ਤੇਰੀ ਕਲਾਸ ਹੈ।
ਮੇਰਾ ਸਵਾਲ ਤਾਂ ਹੈ ਨਾ।
ਮਾਫ ਕਰ।
ਆ ਬਾਹਰ ਬਜ਼ੁਰਗ ਬੈਠੇ ਆ, ਜਾਂਦਾ ਹੋਇਆ ਮੈਂ ਆਸ਼ੀਰਵਾਦ ਲੈ ਕੇ ਜਾਈਂ।
ਮੇਰੀ ਗੱਲ ਸੁਣੋ, ਮੈਨੂੰ ਲੇਟ ਨਾ ਕਰਾ ਦਿਓ। ਬਜ਼ੁਰਗਾਂ ਕੋਲ ਲਾਈਨ ਬਣਾ ਲਓ ਬਸ।
Lion is a non-veg animal. Lion like to eat.
Madam, lion ਨਹੀਂ, ਲਾਇਨ।
ਸਰ, ਤੁਸੀਂ ਨਾ ਆਪਣੀ ਕਲਾਸ ਤੇ ਫੋਕਸ ਕਰੋ।
ਉਹ ਸਾਡਾ ਤੇ ਭਵਿੱਖ ਹੀ ਨੇਰੇ ਜਾ।
ਪਿੰਡ ਦੇ ਸਕੂਲ 'ਚ ਲਾਇਬ੍ਰੇਰੀ ਬਣਨ ਜਾ ਰਹੀ ਹੈ, ਜਿਹਦੇ ਵਿੱਚ ਬੱਚੇ X ray, ECG, blood test, ਹੋਰ ਵੀ ਬਹੁਤ ਸਾਰੇ ਟੈਸਟ ਕਰਿਆ
ਉਹ ਸਰਪੰਚਾ, ਲੈਬੋਰਟਰੀ ਨਹੀਂ ਬਣਨੀ, ਲਾਇਬ੍ਰੇਰੀ ਬਣਨੀ ਆ।
ਇਹ ਕੀ ਹੁੰਦੀ ਹੈ?
ਪਿੰਡ 'ਚ ਸਰਵੇ ਕਰਕੇ ਆਣਾ ਹੈ, ਤੇਰੀ ਡਿਊਟੀ ਲੱਗੀ ਹੈ।
ਸਰ, ਮੇਰੀ ਡਿਊਟੀ ਤਾਂ ਬੱਚੇ ਪੜ੍ਹਾਉਣ ਦੀ ਲੱਗੀ ਹੈ ਜੀ।
ਆਏ ਪੜਾਉਂਗੇ ਚੱਕਰ ਕਰਕੇ।
ਸਿਸਟਮ ਲਈ ਪੜ੍ਹਾਈ ਜ਼ਰੂਰੀ ਨਹੀਂ, ਸਰਵੇ ਜ਼ਰੂਰੀ ਹੈ।
ਫਿਰ ਮੈਨੂੰ ਲੱਗਿਆ ਬੰਦੇ ਮਾੜੇ ਨਹੀਂ ਹੋ ਤੁਸੀਂ, ਬਸ ਸਾਰਿਆਂ ਦੇ ਸਾਹਮਣੇ ਨਾ ਕਰੈਕਟ ਕਰਿਆ ਕਰੋ, ਮੈਨੂੰ ਚੰਗਾ ਨਹੀਂ ਲੱਗਦਾ।
ਤੁਸੀਂ ਇਕੱਲੇ ਮਿਲਦੇ ਕਿੱਥੇ ਆ?
ਉਹ ਪਈਆਂ ਬਹੁਤ ਨੇ ਤਿਆਰੀਆਂ ਅਜੇ।
ਮੈਂ ਨਾ ਉਹ ਤੁਹਾਡੇ
ਥੋੜਾ ਰੌਲਾ ਪਾਓ ਜੀ, come on everyone.
ਪਸੰਦ ਆ ਪਾਪਾ।
ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਗੇ ਚਿੱਠੀ ਪਾਈ ਨੀ। ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਚਿੱਠੀ ਆਈ ਨੀ ਤੇ ਪੱਗ ਵੀ ਰੰਗਾਈ ਨੀ।
ਸਕੂਲ ਤਾਂ ਬਹੁਤ ਵਧੀਆ, ਆਪਣੇ ਸਕੂਲ 'ਚ ਨਹੀਂ ਹੋ ਸਕਦੀਆਂ ਇਹ ਸਾਰੀਆਂ ਸਹੂਲਤਾਂ?
ਮੈਨੂੰ ਲੱਗਦਾ ਸਿਰਫ ਸਹੂਲਤਾਂ ਕਾਫੀ ਨਹੀਂ ਹੈ ਬੱਚਿਆਂ ਦੀ ਗਰੋਥ ਲਈ। ਆਪਾਂ ਤਾਂ ਕੁਝ ਇਹੋ ਜਿਹਾ ਸਿਰਜਾਂਗੇ ਕਿ ਬੱਚੇ ਸਕੂਲ ਤੋਂ ਬਾਹਰ ਵੀ ਸਿੱਖਦੇ ਰਹਿਣ ਤੇ ਜ਼ਿੰਦਗੀ ਦਾ ਹਰ ਇਮਤਿਹਾਨ ਪਾਸ ਕਰ ਸਕਣ। ਪਰ ਸਰ, ਮੈਨੂੰ ਸਸਪੈਂਡ ਕੀਤਾ ਕਿਉਂ?
ਕੋਈ ਵੀ ਅਗਰ ਸਿਸਟਮ ਨੂੰ ਬਦਲਣ ਦੀ ਕੋਸ਼ਿਸ਼ ਕਰੇਗਾ ਨਾ, ਤੇ ਉਹਨੂੰ ਹੀ ਬਦਲ ਦਿੱਤਾ ਜਾਏਗਾ। ਕਿਉਂ ਸਰ?
ਮੈਂ ਟੀਚਰ ਕਿਸੇ ਮਕਸਦ ਲਈ ਬਣਿਆ ਕੀਰਤ ਯਾਰ।
ਜੇ ਤੂੰ ਦੁਬਾਰਾ ਸਸਪੈਂਡ ਹੋਇਆ ਨਾ, ਕੱਲੀ ਨੌਕਰੀ ਨਹੀਂ ਜਾਊ, ਮੈਂ ਵੀ ਜਾਊਂਗੀ।
Hoshiar Singh ਲੈ ਕੇ ਰਿਹਾ, ਤੈਨੂੰ ਮੈਂ ਕਿਹਾ ਸੀ ਨਾ, ਸਿਸਟਮ ਚ ਆਇਆ।
Hoshiar Singh ਦੇ ਬੱਚੇ ਤੇ ਸਾਡੇ ਸਕੂਲ ਦੇ ਬੱਚੇ, ਦੱਸ ਹੋ ਜਾਏ ਮੁਕਾਬਲਾ।
ਮਨਜ਼ੂਰ ਆ, ਜਗ੍ਹਾ ਵੀ ਤੁਹਾਡੀ ਤੇ ਟਾਈਮ ਵੀ ਤੁਹਾਡਾ।
Come on everybody, clapping.
ਮੇਰੇ ਲਈ ਉਹਦੀ ਕੋਈ ਅਹਿਮੀਅਤ ਨਹੀਂ। ਆ ਪੇਪਰਾਂ 'ਚ ਕੀ ਲਿਖਿਆ ਕਿਤੇ ਜ਼ਰੂਰੀ ਹੈ ਕਿ ਇਸ ਸਕੂਲ 'ਚੋਂ ਬੱਚਿਆਂ ਨੇ ਆਪਣੀ ਜ਼ਿੰਦਗੀ 'ਚ ਕੀ ਸਿੱਖਿਆ।
Clapping, clapping. ਭਾਜੀ, ਲਾਈਟ ਦੇ ਦਿਓ।
ਇੱਕ ਵਾਰ ਸਾਰਿਆਂ ਦੇ ਪਹਿਲਾਂ ਇੱਕ ਵਾਰੀ ਜ਼ੋਰਦਾਰ ਕਲੈਪਿੰਗ ਹੋ ਜਾਏ। ਔਰ ਮੈਂ ਰਿਕੁਐਸਟ ਕਰੂੰਗਾ ਸਭ ਤੋਂ ਪਹਿਲਾਂ ਰਾਣਾ ਜੀ ਨੂੰ ਕਿ ਦੋ ਲਾਈਨਾਂ ਜੋ ਦਿਲ ਕਰੇ ਉਹੀ ਕਹਿਣੀਆਂ ਨੇ।
ਇੰਨੀ ਖੁੱਲ੍ਹ ਨਾ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਹੋ? ਪਈਆਂ ਨੇ ਤਿਆਰੀਆਂ ਹਲੇ ਫਿਲਮ ਦੇਖਣ ਦੀਆਂ? ਸੋ ਫਿਲਮ ਤੁਹਾਨੂੰ ਪਤਾ ਹੀ ਹੈ, ਟ੍ਰੇਲਰ ਤੁਸੀਂ ਦੇਖ ਲਿਆ, ਤੁਹਾਨੂੰ ਸਮਝਦਾਰ ਹੋ ਕਿ ਕਿਸ ਸਬਜੈਕਟ ਦੇ ਉੱਤੇ ਫਿਲਮ ਹੈ ਔਰ ਬਹੁਤ ਅੱਛਾ ਤੁਹਾਨੂੰ ਮਿਊਜ਼ਿਕ ਸੁਣਨ ਨੂੰ ਮਿਲੂਗਾ ਫਿਲਮ ਦੇ ਵਿੱਚ। ਹੁਣ ਵੀ ਤੁਸੀਂ ਗਾਣੇ ਬਹੁਤ ਪਿਆਰ ਦੇ ਰਹੇ ਹੋ ਗਾਣਿਆਂ ਨੂੰ ਔਰ ਸਾਰੀ ਕਾਸਟ ਤੁਹਾਡੇ ਸਾਹਮਣੇ ਹੈ ਤਕਰੀਬਨ। ਬਹੁਤ ਹੀ ਪਿਆਰੀ ਕਹਾਣੀ ਤੁਹਾਨੂੰ ਦੇਖਣ ਨੂੰ ਮਿਲੂਗੀ। ਬਸ 7 ਤਰੀਕ ਨੂੰ ਜਾਣਾ, ਜ਼ਿਆਦਾ ਨਹੀਂ ਤੁਹਾਡੀ ਜਾਨ ਖਾਣੀ ਕਿ 7 ਤਰੀਕ ਨੂੰ। ਅਸੀਂ ਬਹੁਤ ਕਹਿੰਦੇ ਆ ਕਿ ਸਾਡੇ ਆਸੇ-ਪਾਸੇ ਹਨੇਰਾ ਹੈ, ਚਾਨਣ ਨਹੀਂ ਹੈ, ਸਾਡੇ ਬੱਚਿਆਂ ਲਈ ਕੁਝ ਨਹੀਂ ਬਣਦਾ ਦੇਖਣ ਨੂੰ, ਸਾਨੂੰ ਕੋਈ ਹੈਲਥੀ ਐਂਟਰਟੇਨਮੈਂਟ ਦੇਖਣ ਨੂੰ ਨਹੀਂ ਮਿਲਦਾ। ਤੁਹਾਡੇ ਸਾਰੇ ਉਲਾਂਭੇ ਇਸ ਇੱਕ ਫਿਲਮ ਨੇ ਲਾਹ ਦੇਣੇ ਨੇ। ਬਟ ਤੁਹਾਡੀ ਕਮਿਟਮੈਂਟ ਇਹ ਚਾਹੀਦੀ ਹੈ ਕਿ ਜਾ ਕੇ ਸਿਨੇਮੇ 'ਚ ਫਿਲਮ ਦੇਖ ਕੇ ਆਇਓ। ਦੇਖ ਕੇ ਆਉਂਗੇ? ਸਤਿੰਦਰ ਭਾਈ ਨੂੰ ਕਿੰਨਾ ਕੁ ਪਿਆਰ ਕਰਦੇ ਹੋ? ਡਾਕਟਰ ਸਾਹਿਬ ਨੂੰ ਚੀਕ ਮਾਰ ਕੇ। ਸਿੰਮੀ ਨੂੰ ਕਿੰਨਾ ਕਰਦੇ ਹੋ? ਚੀਕਾਂ ਮਾਰ ਕੇ ਦੱਸਿਓ। ਅਸੀਂ ਤਾਂ ਤੁਹਾਡੀਆਂ ਚੀਕਾਂ ਕਢਾਈ ਦਿੰਨੇ ਆ, ਸਾਨੂੰ ਕਰਦੇ ਹੋ? ਮੈਂ ਤੁਹਾਡਾ ਠੀਕ ਹੈ, ਲਵ you all, ਜ਼ਿੰਦਗੀ ਜ਼ਿੰਦਾਬਾਦ। 7 ਤਰੀਕ ਨੂੰ ਜ਼ਰੂਰ ਦੇਖ ਕੇ ਆਉਣੀ ਹੈ ਫਿਲਮ Hoshiar Singh.
ਜ਼ੋਰਦਾਰ ਤਾੜੀਆਂ।
ਇੱਕ ਵਾਰੀ ਕਲੈਪਿੰਗ। ਅਮਿਤ ਜੀ, ਅਮਿਤ ਜੀ ਨੂੰ ਮੈਂ ਕਹੂੰਗਾ ਸੀਈਓ ਸਾਹਿਬ ਨੂੰ ਲੈ ਕੇ ਆ ਜਾਓ। ਭਾਜੀ ਇੱਕ ਮਿੰਟ, ਅਮਿਤ ਜੀ ਆ ਜਾਓ ਜਲਦੀ। ਔਰ ਤਦ ਤੱਕ ਮੈਂ ਸਿੰਮੀ ਮੈਡਮ ਨੂੰ ਕਹੂੰਗਾ ਕਿ ਦੋ ਕੁ ਅਲਫਾਜ਼। ਆਏ ਹਾਏ।
ਪਹਿਲਾਂ ਤੁਸੀਂ
ਤੁਸੀਂ ਦੋ ਕਰ ਦਿਓ, ਉਸ ਤੋਂ ਬਾਅਦ ਚੋਂ ਨਾਲ ਦੀ ਨਾਲ
ਮੂਵੀ ਬਾਰੇ ਦੱਸ ਦਿਓ ਜੀ।
ਦੋ ਕਹਿ ਰਹੀ ਹਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ ਲੁਧਿਆਣਾ, ਕਿੱਦਾਂ ਠੀਕ ਹੋ? ਓਕੇ ਠੀਕ ਆ, ਮੈਂ ਵੀ ਬਹੁਤ ਵਧੀਆ। ਅੱਛਾ ਮੈਨੂੰ ਦੱਸੋ, ਟ੍ਰੇਲਰ ਹੁਣੇ ਦੇਖਿਆ ਕਿ ਪਹਿਲਾਂ ਤੋਂ ਦੇਖਿਆ ਹੋਇਆ ਸੀ? ਓਏ ਹੋਏ, ਕਿੱਦਾਂ ਲੱਗਾ ਟ੍ਰੇਲਰ? ਜਾ ਕੇ ਦੇਖੋਗੇ? ਪਰਿਵਾਰਾਂ ਨਾਲ ਕੌਣ ਕੌਣ ਦੇਖੂਗਾ? ਫੈਮਿਲੀ ਨਾਲ ਹੱਥ ਖੜੇ ਕਰੋ, ਫੈਮਿਲੀ ਨਾਲ। ਬਾਕੀਆਂ ਨੇ ਇਕੱਲੇ ਦੇਖ ਕੇ ਆਉਣੀ ਆ? ਅੱਛਾ, ਗਰਲਫ੍ਰੈਂਡਸ ਨਾਲ। ਉਹ ਵੈਲੈਂਟਾਈਨ ਵੀਕ ਸ਼ੁਰੂ ਹੋ ਰਿਹਾ ਨਾ, ਪਹਿਲਾ ਕਿਹੜਾ ਚਾਕਲੇਟ ਡੇ। ਠੀਕ ਆ ਜੀ, ਆਪਾਂ ਦੇਖੋ ਬਹੁਤ ਹੀ ਇੱਕ ਪਰਿਵਾਰਕ ਫਿਲਮ ਬਣਾਈ ਆ। ਚਾਹੇ ਤੁਸੀਂ ਆਪਣੇ ਪਰਿਵਾਰ ਨਾਲ ਜਾਓ, ਬੱਚਿਆਂ ਨਾਲ ਜਾਓ, ਮਾਪਿਓ ਨਾਲ ਜਾਓ, ਗਰਲਫ੍ਰੈਂਡਸ ਨਾਲ ਜਾਓ, ਵਾਈਫਸ ਨਾਲ ਜਾਓ, ਤੁਹਾਨੂੰ ਕੋਈ ਸ਼ਿਕਾਇਤ ਨਹੀਂ ਮਿਲੂਗੀ। ਮੈਨੂੰ ਬਹੁਤ ਵਾਰੀ ਇਹ ਸੁਣਨ ਨੂੰ ਮਿਲਦਾ ਕਿ ਜੀ ਫੈਮਿਲੀ ਮੂਵੀ ਨਹੀਂ ਮਿਲਦੀ ਜਿਹਦੇ 'ਚ ਜੋਕਸ ਫੈਮਿਲੀ ਨਾਲ ਬਹਿ ਕੇ ਦੇਖਣ ਵਾਲੇ ਹੋਣ। ਸੋ ਉਹ ਤੁਹਾਡੀ ਸ਼ਿਕਾਇਤ, ਜਿੱਦਾਂ ਕਿ ਰਾਣਾ ਭਾਜੀ ਨੇ ਦੱਸਿਆ, ਉਹ ਦੂਰ ਆਏ ਚ। ਤਾਂ ਪਲੀਜ਼ 7 ਫਰਵਰੀ ਨੂੰ ਜਾਇਓ ਆਪਣੇ ਆਪਣੇ ਪਰਿਵਾਰਾਂ ਨਾਲ, ਚਾਹਣ ਵਾਲਿਆਂ ਨਾਲ ਤੇ ਇੰਜੋਏ ਕਰਕੇ ਆਇਓ। Thank you so much ਜੀ, ਧੰਨਵਾਦ।
ਅੱਛਾ, ਫਿਲਮ ਇਹੋ ਜਿਹੀ ਹੈ, ਜਾਣਾ ਆਪਣੇ ਪਰਿਵਾਰਾਂ ਨਾਲ ਹੀ ਹੈ।
ਆਹ ਸਿਰਾ ਲਾਤਾ ਭਾਜੀ ਤੁਸੀਂ। ਮੈਂ ਸਰਤਾਜ ਭਾਜੀ ਨੂੰ ਰਿਕੁਐਸਟ ਕਰਨ ਤੋਂ ਪਹਿਲਾਂ ਮੈਂ ਇੱਕ ਉਹ ਕੇਕ ਲਿਆਓ ਭਾਜੀ, ਇੱਕ best wishes.
Can you have the cake, please?
Sarthak.
Cake ਆਪਾਂ ਸੈਲੀਬ੍ਰੇਟ ਕਰਾਂਗੇ, ਲੇਕਿਨ ਹੂਟਿੰਗ ਜੋਸ਼ ਤੁਹਾਡੇ ਵੱਲੋਂ ਆਉਣਾ ਚਾਹੀਦਾ ਹੈ, ਇਕੱਠੇ ਹੀ। As know that the special things come with the countdown and countdown ਕਰਾਂਗੇ, ਉਸ ਤੋਂ ਬਾਅਦ ਕੇਕ ਸੈਲੀਬ੍ਰੇਟ ਕਰਦੇ ਹਾਂ।
ਚਾਕੂ ਲਿਆਓ।
Can we have the knife, please? ਥੋੜਾ ਜਿਹਾ ਸਾਈਡ ਹੋ ਗਏ so that ਇਹ ਮੋਮੈਂਟ ਕੈਪਚਰ ਵੀ ਹੋ ਸਕੇ।
ਰਾਣਾ ਜੀ, ਰਾਣਾ ਜੀ ਅੱਗੇ ਆਓ ਭਾਜੀ, ਥੋੜਾ ਅੱਗੋਂ ਅੱਗੋਂ ਜਗ੍ਹਾ ਛੱਡ ਦਿਓ, ਅੱਗੋਂ ਜਗ੍ਹਾ ਛੱਡ ਦਿਓ, ਅੱਗੋਂ ਅੱਗੋਂ ਜਗ੍ਹਾ ਛੱਡ ਦਿਓ ਭਾਜੀ, ਦਿਓ।
Let's start the countdown.
ਸਾਰਥਕ, ਗਾਣਾ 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 ਸਾਰੇ ਇਕੱਠੇ ਲਗਾਓ ਜੀ। ਰਾਣਾ ਜੀ ਆਓ।
Let's start the countdown. 3, 2, 1. Here we go.
ਬੜੇ ਮੌਕਿਆਂ ਦੇ ਉੱਤੇ ਪਤਾ ਲੱਗਦਾ ਨੀ ਸੱਚੀ ਕੰਮ ਕਾਜ ਦਾ, ਨਾਲ ਨਾਲ ਵੱਟਦੇ ਆ ਲੱਡੂ, ਤੂੰ ਸਪੀਕਰਾਂ ਤੇ ਲਾ ਦੇ ਜ਼ਰਾ ਗਾਣਾ ਸਰਤਾਜ ਦਾ, ਕਿ ਜਿੰਦ ਮਾਹੀ ਜੇ ਚੜਨਾ, ਉਹ ਜਿੰਦ ਮਾਹੀ ਜੇ ਚੜਨਾ ਏ, ਘੋੜੀ ਤਿਆਰੀ ਕਰ ਲੈ ਓਏ, ਤਿਆਰੀ ਕਰ ਲੈ।
ਵਾਹ ਜੀ, ਕਲੈਪਿੰਗ। Thank you ਜੀ, ਬੈਸਟ ਵਿਸ਼ੇਸ ਹੈ ਸਾਡੀ ਨੈਟ ਪਲੱਸ ਦੀ ਪੂਰੀ ਟੀਮ ਵੱਲੋਂ ਤੇ Daily Post Punjabi ਦੀ ਪੂਰੀ ਟੀਮ ਵੱਲੋਂ ਤੇ ਮੇਰੇ ਵੱਲੋਂ ਪਰਸਨਲ।
ਜ਼ੋਰਦਾਰ ਤਾੜੀਆਂ ਹੋ ਜਾਣ ਇੱਕ ਵਾਰੀ।
ਤੇ ਮੈਂ ਰਿਕੁਐਸਟ ਕਰੂੰਗਾ ਸਰਤਾਜ ਭਾਜੀ ਨੂੰ।
Can we have three cheers for team Hoshiar Singh? Hip hip! Hip hip! Hip hip! ਇੱਕ ਵਾਰ ਜ਼ੋਰਦਾਰ ਤਾੜੀ ਹੋਣੀ ਚਾਹੀਦੀ। Come on, everybody.
ਮੈਂ ਇਸ ਤੋਂ ਵੀ ਪਹਿਲਾਂ ਰਿਕੁਐਸਟ ਕਰੂੰਗਾ ਇਹ ਫਿਲਮ ਦੇ ਪ੍ਰੋਡਿਊਸਰ ਮੁਨੀਸ਼ ਜੀ ਨੂੰ, ਮੁਨੀਸ਼ ਸਾਨੀ ਜੀ ਨੂੰ, ਕਿ ਜਿਨ੍ਹਾਂ ਨੇ ਸਾਰਾ ਇਹ ਪੈਸਾ ਲਾਇਆ, ਮੇਨ ਕੰਮ ਇਹੀ ਹੈ।
ਗੁੱਡ ਈਵਨਿੰਗ ਜੀ ਸਾਰਿਆਂ ਨੂੰ। ਸੋ ਫਿਲਮ I think ਆਪਣੀ ਸਾਰੀ ਟੀਮ ਨੇ ਆਲਰੇਡੀ ਤੁਹਾਨੂੰ ਇੱਕ ਮੈਸੇਜ ਕਨਵੇ ਕੀਤਾ। ਬਹੁਤ ਹੀ ਸੋਹਣੀ ਸੋਸ਼ਲ ਫੈਮਿਲੀ ਐਂਟਰਟੇਨਰ ਹੈ। 7 ਫਰਵਰੀ ਨੂੰ ਫਿਲਮ ਲੱਗ ਰਹੀ ਹੈ ਤੁਹਾਡੇ ਨਾਲ ਦੇ ਸਿਨੇਮਾ ਘਰਾਂ 'ਚ, so please go and watch with your families. ਹਾਂਜੀ, ਤੋਂ ਸਾਡੀ ਫਿਲਮ ਦੀ ਟੀਮ 'ਚ ਪ੍ਰਕਾਸ਼ ਗਾਧੂ ਜੀ, ਮਲਕੀਤ ਧਵਾਨੀ ਜੀ, ਸਾਰੀ ਟੀਮ ਹੈ। ਤੋਂ ਇੱਕ ਮਿੰਟ ਤੁਹਾਨੂੰ ਐਡਰੈਸ ਕਰਨਗੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ 7 ਫਰਵਰੀ ਫਿਲਮ ਆ ਰਹੀ ਹੈ Hoshiar Singh, ਸਾਰੇ ਵੇਖਣ ਆਇਓ। ਬਹੁਤ ਹੀ ਖੂਬਸੂਰਤ ਫਿਲਮ ਆ ਔਰ ਬੱਚਿਆਂ ਨੂੰ ਨਾਲ ਲੈ ਕੇ ਜ਼ਰੂਰ ਆਇਓ। ਇਹ ਬੱਚਿਆਂ ਵਾਸਤੇ ਬਹੁਤ ਜ਼ਰੂਰੀ ਫਿਲਮ ਹੈ ਇਹ। ਤੇ ਇਹੋ ਜਿਹੀਆਂ ਫਿਲਮਾਂ ਬਹੁਤ ਘੱਟ ਬਣੀਆਂ, ਪਰ ਮੈਨੂੰ ਲੱਗਦਾ ਕਿ ਹੁਣ ਬਣਨਗੀਆਂ। ਸੋ ਔਰ ਸਾਡੀ ਫਿਲਮ 'ਚ ਸਭ ਤੋਂ ਪੜ੍ਹੇ ਲਿਖੇ, ਐਜੂਕੇਟਡ ਔਰ ਇੰਟੈਲੀਜੈਂਟ ਸਰਤਾਜ ਭਾਜੀ ਇਸ ਫਿਲਮ ਦੇ ਹੀਰੋ ਨੇ ਔਰ ਸਿਮੀ ਚਾਹਲ ਜੀ। ਸੋ ਪਲੀਜ਼ ਸਾਰੇ ਆਇਓ। Thank you so much.
ਬਹੁਤ ਬਹੁਤ ਮਿਹਰਬਾਨੀ। ਲੁਧਿਆਣੇ ਵਾਲਿਓ, ਕੀ ਹਾਲ ਹੈ ਤੁਹਾਡਾ? Thank you very much. ਆਪਾਂ ਅਕਸਰ ਸ਼ਿਕਾਇਤ ਕਰਦੇ ਹਾਂ ਕਿ ਚੰਗੀਆਂ ਫਿਲਮਾਂ ਨਹੀਂ ਬਣਦੀਆਂ, ਕਿ ਚੰਗੀ ਫਿਲਮ ਲੈ ਕੇ ਆਏ ਹਾਂ ਤੁਹਾਡੇ ਕੋਲੇ। ਨਵੇਕਲੀ ਕਿਸਮ ਦੀ ਕਹਾਣੀ ਹੈ ਤੇ ਸਾਡੀ ਇਸ ਇੰਡਸਟਰੀ ਦਾ ਨਵੇਕਲਾ ਹੀਰੋ ਹੈ ਜਿਹੜਾ ਤੁਹਾਡੇ ਸਨਮੁਖ ਇਹ ਫਿਲਮ ਲੈ ਕੇ ਆਇਆ, Hoshiar Singh ਆਪਣਾ ਰਸਤੂ। ਸੋ Satinder Sartaaj ਭਾਜੀ ਨੂੰ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਸੁਣਿਆ, ਫਿਲਮਾਂ 'ਚ ਵੀ ਦੇਖਿਆ, ਪਰ ਇਸ ਵਾਰ ਇੱਕ ਨਵੀਂ ਚੀਜ਼ ਤੁਹਾਡੇ ਲਈ ਲੈ ਕੇ ਆਏ ਹਾਂ। ਤੁਸੀਂ ਉਮੀਦ ਕਰਦੇ ਹੋ ਕਿ ਚੰਗੇ ਸਿਨੇਮੇ ਨੂੰ ਪ੍ਰਮੋਟ ਕਰਨ ਦੇ ਲਈ ਤੁਸੀਂ ਇਸ ਫਿਲਮ ਨੂੰ ਹੰਗਾਰਾ ਦਿਓਗੇ। ਤੁਹਾਡੀ ਆਪਣੀ ਮਾਂ ਬੋਲੀ ਦੀ ਫਿਲਮ ਹੈ, ਤੁਹਾਡੇ ਕਲਚਰ ਦੀ ਫਿਲਮ ਹੈ, ਖਾਸ ਕਰਕੇ ਸਾਡੀ ਜਨਰੇਸ਼ਨ ਦੀ, ਸਾਡੇ ਬੱਚਿਆਂ ਦੀ ਫਿਲਮ ਹੈ। ਆਓ ਇਹੋ ਜਿਹੇ ਸਿਨੇਮੇ ਨੂੰ ਪ੍ਰਮੋਟ ਕਰੀਏ ਤੇ ਆਪਣੀ ਮਾਂ ਬੋਲੀ ਨੂੰ ਸਲਾਮ ਕਰੀਏ। ਸੋ 7 ਤਰੀਕ ਨੂੰ ਤੁਸੀਂ ਸਾਰਿਆਂ ਨੇ ਆਪਣੀ ਫੈਮਿਲੀ ਦੇ ਨਾਲ ਸਿਨੇਮਾ ਘਰਾਂ 'ਚ ਜਾਣਾ ਹੈ। ਅਸੀਂ ਆਪਣਾ ਕੰਮ ਕਰਤਾ, ਅਗਲਾ ਕੰਮ ਤੁਹਾਡਾ ਹੈ ਜੀ। ਸੋ ਪ੍ਰੋਡਿਊਸਰ ਨੇ ਪੈਸੇ ਲਾ ਤੇ ਅਸੀਂ ਐਕਟਿੰਗ ਕਰਤੀ ਸਾਰਿਆਂ ਨੇ। ਸੋ ਤੁਹਾਡਾ ਕੰਮ ਹੈ ਕਿ ਚੰਗੀਆਂ ਫਿਲਮਾਂ ਨੂੰ ਪ੍ਰਮੋਟ ਕਰਨ ਲਈ ਇਹੋ ਜਿਹੀਆਂ ਫਿਲਮਾਂ ਨੂੰ ਹੁੰਗਾਰੇ ਦਈਏ। ਬਹੁਤ ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ। ਪ੍ਰਕਾਸ਼ ਗਾਧੂ ਜੀ, ਆ ਜਾਓ।
ਉਹ ਕਿੱਦਾਂ ਲੁਧਿਆਣੇ ਵਾਲਿਓ? ਅਕਸਰ ਸਾਡੀ ਕੋਈ ਇੱਜ਼ਤ ਹੈ ਯਾਰ। ਮੈਂ ਜਿੱਥੇ ਇਹ ਬਹੁਤ ਹੀ ਮੀਨਿੰਗਫੁਲ ਫਿਲਮ ਹੈ ਦੋਸਤੋ, ਉੱਥੇ ਤੁਹਾਨੂੰ ਮੈਂ ਦੱਸਦਾ ਕਿ ਇਸ ਫਿਲਮ ਦੇ ਵਿੱਚ ਡਾਕਟਰ ਸਾਹਿਬ ਸਾਡੇ ਸਰਤਾਜ ਜੀ ਇੱਕ ਹਿਰਨ ਤਰ੍ਹਾਂ, ਜਿਵੇਂ ਬਾਗ 'ਚ ਹਿਰਨ ਚੁਗੀਆਂ ਨਹੀਂ ਭਰਦਾ, ਗੀਤ 'ਚ ਏਦਾਂ ਭਰਦੇ ਫਿਰਦੇ ਨੇ ਜੋ ਪੂਰੇ ਵਰਲਡ ਤੇ ਛਾ ਗਿਆ। ਤਿਆਰੀਆਂ ਅਸੀਂ ਸੁਣਾਂਗੇ ਵੀ। ਤੇ ਬਾਕੀ ਸਿੰਮੀ ਚਾਹਲ ਦਾ ਕੀ ਕਹਿਣਾ, ਮਮੋਲੇ ਵਰਗੀਆਂ ਅੱਖਾਂ ਤੁਸੀਂ ਦੇਖਦੇ ਹੋ ਐ। ਬਹੁਤ ਖੂਬਸੂਰਤ ਸਾਡੀ ਹੀਰੋਇਨ, ਬਹੁਤ ਕਮਾਲ ਦੀ ਫਿਲਮ ਬਣੀ ਹੈ ਔਰ ਤੁਹਾਡੇ ਲਈ ਬਣੀ ਹੈ। ਚੰਗਾ ਲੈ ਕੇ ਆਏ ਆ, ਚੰਗਾ ਦੇਖਿਓ ਦੋਸਤੋ। ਮੈਂ ਵਾਅਦਾ ਕਰਦਾ ਕਿ ਤੁਸੀਂ ਬਹੁਤ ਵੱਡੇ ਸਵਾਲ ਲੈ ਕੇ ਜਾਓਗੇ ਇਸ ਫਿਲਮ ਵਿੱਚ, ਮੈਂ ਵਾਅਦਾ ਕਰਦਾ। ਪਲੀਜ਼ 7 ਤਰੀਕ ਨੂੰ ਤੁਸੀਂ ਜ਼ਰੂਰ ਜਾਓ। Thank you, ਮਿਹਰਬਾਨੀ, ਸ਼ੁਕਰੀਆ।
ਆਹੋ, ਸਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਤੇ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਪਸੰਦ ਹੀ ਆਇਆ, ਨਹੀਂ ਵੀ ਆਇਆ ਤਾਂ ਵੀ ਕਹੋ ਆਇਆ। ਤੇ ਮੈਂ ਰਿਕੁਐਸਟ ਕਰੂੰਗਾ ਸੀਓ ਸਾਹਿਬ ਨਾਲ, ਇੱਕ ਵਾਰੀ ਜਾਂਦੇ ਵਾਰੀ ਬੁੱਕਾਂ ਤੇ ਇੱਕ ਵਾਰੀ ਆਉਂਦੇ ਵਾਰੀ ਤਾਂ ਤੁਸੀਂ ਲੇਟ ਹੋ ਗਏ ਸੀਓ ਸਾਹਿਬ। ਆਹੋ ਮੈਡਮ ਆਇਓ ਜੀ। ਇਹ ਨੈਟ ਪਲੱਸ ਤੇ ਡੇਲੀ ਪੋਸਟ ਦੀ ਟੀਮ। ਅਮਿਤ ਭੋਗਲ ਸਾਹਿਬ ਇੱਧਰ ਆ ਜਾਓ, ਭੋਗਲ ਸਾਹਿਬ ਨੂੰ ਦਵਾਓ ਜੀ।
And our media partner, Daily Post, and organized by Net Plus, Omzi's Cine World and Sartaj Films is presenting Apna Rastu Hoshiar Singh. Team Hoshiar Singh ਲਈ ਇੱਕ ਵਾਰੀ ਰੌਲਾ ਪਾ ਕੇ। Superb. What energy.
Thank you ਜੀ। ਹੁਣ ਸਭ ਤੋਂ ਹੁਸ਼ਿਆਰ ਮੁੰਡਾ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆ ਬੱਚਿਆਂ ਲਈ ਤਾੜੀ ਮਾਰ ਦਿਓ, ਇਹ ਵੀ ਫਿਲਮ 'ਚ ਹੈਗੇ ਆ, ਜ਼ੋਰਦਾਰ ਤਾੜੀ ਮਾਰ ਦਿਓ। ਔਰ ਸਾਰੇ ਖਾਸ ਤੌਰ ਤੇ ਸਾਡੇ ਸੀਨੀਅਰ ਐਕਟਰਸ ਨੇ, ਸੁਖੀ ਭਾਜੀ ਨੇ, ਰੌਣੀ ਸਾਹਿਬ, ਗਾਦੂ ਜੀ, ਰਾਣਾ ਭਾਜੀ, ਜਗਦੀਪ ਵੜਿੰਗ ਸਾਹਿਬ ਰਾਈਟਰ, ਸਾਨੀ ਸਾਹਿਬ, ਸਾਰਿਆਂ ਦਾ ਬਹੁਤ ਬਹੁਤ thank you ਕਿ ਅਸੀਂ ਸਾਡਾ ਜਿਹੜਾ ਡੋਮੈਸਟਿਕ ਸਿਨੇਮਾ ਹੈ, ਜ਼ਾਹਿਰ ਜਿਹੀ ਗੱਲ ਹੈ, ਜਿੱਦਾਂ ਇਹਨਾਂ ਨੇ ਕਿਹਾ, ਜਿੰਨੀਆਂ ਵੀ ਫਿਲਮਾਂ ਬਣਦੀਆਂ ਬਹੁਤ ਸੋਹਣੀਆਂ ਬਣਦੀਆਂ, ਪਰ ਜਿਹੜੀ ਚੀਜ਼ ਥੋੜੀ ਜਿਹੀ ਆਫ the beat ਹੁੰਦੀ ਆ, ਉਹਨੂੰ ਮੇਨ ਸਟਰੀਮ 'ਚ ਲਿਆ ਕੇ ਜਨਰਲ ਪਬਲਿਕ ਦੇ ਵਿੱਚ ਉਹਨੂੰ ਐਂਥੂਸੀਆਸਟਿਕਲੀ ਐਂਟਰਟੇਨਮੈਂਟ ਦੇ ਨਾਲ ਪੇਸ਼ ਕਰਨਾ, ਇਹ ਆਪਣੇ ਆਪ 'ਚ ਇੱਕ ਬੜੀ ਵੱਡੀ ਮੁਸ਼ਕਿਲ ਵੀ ਹੁੰਦੀ ਆ ਤੇ ਜਦੋਂ ਹੋ ਜਾਂਦੀ ਆ ਤੇ ਅਕੰਪਲਿਸ਼ਮੈਂਟ ਲੱਗਦੀ ਆ। ਮੈਨੂੰ ਇਹ ਲੱਗਦਾ ਕਿ ਅਸੀਂ ਫਿਲਮ ਦੇਖੀ ਆ, ਹਾਲਾਂਕਿ ਡੱਬ ਨਹੀਂ ਸੀ ਹੋਈ, ਬੈਕਗ੍ਰਾਉਂਡ ਵੀ ਨਹੀਂ ਸੀ ਬਣਿਆ, ਤੇ ਸਾਰੇ ਲੋਕ ਬਹੁਤ ਸਾਰੇ ਉਸ ਤੋਂ ਖੁਸ਼ ਸੀਗੇ। ਔਰ ਖਾਸ ਤੌਰ ਤੇ 350 ਫਿਲਮਾਂ ਦਾ ਐਕਸਪੀਰੀਅੰਸ ਹੈ ਸਾਨੀ ਸਾਹਿਬ ਦਾ, ਉਹ ਮੇਰੇ ਖਿਆਲ ਅੱਜ ਤੋਂ ਪਹਿਲਾਂ ਫਿਰ ਕਿਸੇ ਫਿਲਮ ਦੇ ਵਿੱਚ ਇੰਨੇ ਇਨਵੋਲਵ ਨਹੀਂ ਹੋਏ। ਸੁਵਿਧਾ ਉਹਨਾਂ ਦੀ ਬੇਟੀ ਹੈ, ਉਹਨੂੰ ਵੀ ਬਹੁਤ ਬਹੁਤ ਵਧਾਈਆਂ, ਉਹਨਾਂ ਦੀ ਇਹ ਪਹਿਲੀ ਪ੍ਰੋਡਕਸ਼ਨ ਦੀ ਫਿਲਮ ਹੈ। ਕੋਈ ਜ਼ੋਰਦਾਰ ਤਾੜੀਆਂ ਮਾਰ ਦਿਓ ਸਾਡੇ ਕੁੜੀਆਂ ਨਾਮ ਦੀ। ਸਿਮਰਨ ਚਾਹਲ, ਉਹ ਵੀ ਆ ਜਾਓ। ਸਾਡੇ ਡਾਇਰੈਕਟਰ ਅੱਜ ਮੇਰੇ ਖਿਆਲ ਬੰਬੇ ਆ, ਅੱਜ ਉਹਨਾਂ ਦਾ ਕੰਮ ਮੁੱਕ ਜਾਣਾ ਤੇ ਮੇਰੀਆਂ ਵੀ ਗੱਲਾਂ ਮੁੱਕ ਗਈਆਂ, ਮੈਨੂੰ ਪਤਾ ਤੁਸੀਂ ਗਾਣੇ ਸੁਣਨ ਆਏ ਆ। ਅੱਛਾ, ਹਲਾਵਾਂ ਇਸ਼ਕੇ ਦੇ ਅੰਬਰੀ ਉਡਾਰੀਆਂ, ਸਾਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ, ਸਾਨੂੰ ਪਿਆਰ ਦੀਆਂ ਚੜੀਆਂ ਖੁਮਾਰੀਆਂ। ਤਾੜੀ। ਆ ਮੇਰੇ ਪੈਰ ਨਾ ਜ਼ਮੀਨ ਉੱਤੇ ਲੱਗਦੇ, ਪੈਰ ਨਾ ਜ਼ਮੀਨ ਉੱਤੇ ਲੱਗਦੇ, ਆ ਲੱਖਾਂ ਚਸ਼ਮੇ ਮੁਹੱਬਤਾਂ ਦੇ ਵਗਦੇ, ਰਾਤੀ ਮਿੱਠੇ ਮਿੱਠੇ ਸੁਪਨੇ ਵੀ ਠੱਗਦੇ, ਨਾ ਗੱਲ ਨਾ ਗੱਲ ਮੇਰੇ ਵੱਸ ਦੀ ਰਹੀ ਹੋ ਕਿਸੇ ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਐਸੀਆਂ ਨਿਗਾਹਾਂ ਮੈਨੂੰ ਤੱਕਿਆ, ਚਾਹੁੰਦੇ ਹੋਏ ਵੀ ਨਾ ਦਿਲ ਰੁਕ ਸਕਿਆ, ਗਿਆ ਪੈਰ ਲੁਧਿਆਣੇ ਵਿੱਚ ਰੱਖਿਆ, ਨਾ ਗੱਲ ਮੇਰੇ ਵੱਸ। ਸ਼ੋਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ ਨੀ, ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ, ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ।
ਸੱਚੀ ਕੰਮ ਕਾਜ ਦਾ ਨਾਲ ਨਾਲ ਵੱਟਦੇ ਆ ਲੱਡੂ, ਤੂੰ ਸਪੀਕਰਾਂ ਤੇ ਲਾ ਦੇ ਜ਼ਰਾ ਗਾਣਾ ਸਰਤਾਜ ਦਾ, ਕਿ ਜਿੰਦ ਮਾਹੀ ਜੇ ਚੜ੍ਹਨਾ, ਜਿੰਦ ਮਾਹੀ ਜੇ ਚੜ੍ਹਨਾ, ਘੋੜੀ ਕਰਨਾ
ਭਾਜੀ ਨੱਚ ਕੇ ਜਾਂਦਾ ਹੋਇਆ ਕੋਈ ਸਾਰੀ ਟੀਮ ਨੱਚੂਗੀ ਸਾਰੇ। ਓਏ ਚੱਕ ਦੇ
ਤਿਆਰੀ ਲੈ ਦੇ ਚੰਗੀ ਜੋੜੀ ਵੇ, ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ ਤੇਰੇ ਮਿੱਠੜੇ ਲੱਗਦੇ।
ਖੋਲ ਕੇ ਬੇਟਾ, ਖੋਲ ਕੇ ਖੋਲ ਜੋ, ਖੋਲ ਜੋ। ਓਏ ਰਾਣਾ ਜੀ, ਬੱਲੇ, ਕੀ ਬਾਤ ਹੈ।
ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ ਨੀ, ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ।
ਓਏ ਓਏ,
ਪਈਆਂ ਬਹੁਤ ਨੇ ਤਿਆਰੀਆਂ ਅਜੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਵੀ ਰੰਗਾਈ ਨੀ, ਹਾਲੇ ਕਾਫੀ ਇੰਤਜ਼ਾਮ ਕਰਨੇ, ਤਰੀਕਾਂ ਨੇੜੇ ਆ ਗਈਆਂ ਤੇ ਸਾਹੇ ਚਿੱਠੀ ਪਾਈ ਨੀ।
ਤਾੜੀਆਂ, ਤਾੜੀਆਂ, ਸਾਰੇ ਨੱਚਣ ਇੱਕ ਵਾਰੀ ਸਾਰੇ।
ਮੇਰੇ ਖਾਸ ਨੇ ਯਾਰਾਂ ਨੇ ਜਿਨ੍ਹਾਂ ਨਾਲ ਉਹਨਾਂ ਨੂੰ ਸੱਦੇ ਭੇਜਣੇ ਤੇ ਲੈਣੇ ਇਕਰਾਰ ਨੀ। ਉਦੋਂ ਸਾਰੇ ਹੀ ਮੌਜੂਦ ਚਾਹੀਦੇ, ਲਗਾਉਣ ਜਿਹੜੇ ਰੌਣਕਾਂ ਕਰਾਉਣ ਕੰਮ ਕਹਾਣੀ। ਹੱਲ ਜਾਣਨੀ ਕਨਾਤਾਂ ਰਹਿੰਦੀਆਂ ਕਿ ਇਸੇ ਖਿੱਚੋ ਤਾਣੀ ਚ ਕਿਸੇ ਨੂੰ ਦਿੱਤੀ ਸਾਈ ਨੀ। ਪਈਆਂ ਬਹੁਤ ਨੇ ਤਿਆਰੀਆਂ ਇਹਦੇ ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਨੀ ਰੰਗਾਈ ਨੀ ਰੰਗਾਈ।
ਫਿਲਮ ਦਾ ਗਾਣਾ, ਫਿਲਮ ਦਾ ਗਾਣਾ।
ਨੀ ਮੈਂ ਸੋਚਦਾ ਕਿੱਦਾਂ ਦਾ ਲੱਗੂਗਾ, ਗੁਲਾਬੀ ਰੰਗ ਚੀਰੇ ਦਾ, ਫਿਰੋਜ਼ੀ ਸ਼ੇਰਵਾਨੀ ਦਾ, ਖਾਸ ਲੱਭ ਕੇ ਨਮੂਨਾ ਭੇਜਿਆ ਤੇ ਕੰਮ ਸਰਦਾ ਦਾ ਨਫੀਸ ਜਿਹੀ ਰਾਨੀ ਦਾ। ਦੇਖੀ ਦੇਖੀ ਫੇਰ ਲੋਕ ਆਖਦੇ ਸਜੀਲਾ ਤੇ ਸ਼ੌਕੀਨ ਬਾਬੇ ਦਾ ਜਵਾਈ ਨੀ। ਪਈਆਂ ਬਹੁਤ ਨੇ ਤਿਆਰੀਆਂ ਇਹਦੇ, ਪਿਸ਼ੌਰੋਂ ਜੁੱਤੀ ਆਈ ਨੀ ਤੇ ਪੱਗ ਨੀ ਰੰਗਾਈ ਨੀ ਰੰਗਾਈ ਨੀ। ਸ਼ਾਦੀਆਂ ਵਿਆਹਾਂ ਵਾਲੇ ਮੌਕਿਆਂ ਦੇ ਉੱਤੇ ਪਤਾ ਲੱਗਦਾ ਨੀ ਸੱਚੀ ਕੰਮ ਕਰਦਾ। ਨਾਲ ਨਾਲ ਵੱਟਦੇ ਆ ਲੱਭਦੀ ਸਪੀਕਰਾਂ ਤੇ ਲਾਦੇ ਜ਼ਰਾ ਗਾਣਾ ਸਰਤਾਜ ਦਾ ਕਿ ਜਿੰਦ ਮਾਹੀ ਦੇ ਚੱਲਿਓ, ਜਿੰਦ ਮਾਹੀ ਦੇ ਸਕੂਲ ਪੜ੍ਹਾਉਣ ਸਕੂਟਰ ਕੱਢ ਲਈ ਓਏ, ਸਕੂਟਰ ਕੱਢ ਲੈ ਲੱਗੀ ਮੈਂ ਹੁਣ ਜਮਾਤਾਂ ਇਕੱਠੀਆਂ ਹੀ ਨੇ, ਜਮਾਤਾਂ ਇਕੱਠੀਆਂ ਲਗਾ ਕੇ ਆਈਏ ਸ਼ਾਮ ਨੂੰ ਸਬਜ਼ੀ ਓਏ, ਸ਼ਾਮ ਨੂੰ ਸਬਜ਼ੀ ਬਣਾਉਂਦੇ ਬਾਈਏ ਵੇ ਇੱਕ ਪਲ ਬਹਿ ਜਾਣਾ, ਹਾਂ ਇੱਕ ਪਲ ਬਹਿ ਜਾਣਾ ਮੇਰੇ ਕੋਲ ਵੇ ਤੇਰੇ ਮਿੱਠੜੇ ਲੱਗਦੇ ਬੋਲ। ਪਹਿਲਾਂ ਆਪਣੇ ਮੁਕਾਵਾਂ ਕੰਮ ਦੇ।
ਗਾਣਾ ਹੋਰ ਲਾ ਦਿਓ।
ਜਾਨੀਆਂ ਤੂੰ ਛੱਡ ਬੱਲੇ ਬੱਲੇ ਨੂੰ ਵੇ, ਸ਼ੈਤਾਨੀਆਂ ਤਾਂ ਲੈ ਕੇ ਬੱਲੇ ਨੂੰ। ਜਾਨੀਆਂ ਤੂੰ ਛੱਡ ਬੱਲੇ ਬੱਲੇ ਨੂੰ ਵੇ, ਸ਼ੈਤਾਨੀਆਂ ਤਾਂ ਲੈ ਕੇ ਜਾਣ ਥੱਲੇ ਨੂੰ। ਸਦਾ ਨਾਦਾਨੀਆਂ ਹੀ ਰਾਸ ਹੋਣ ਚੱਲੇ ਨੂੰ ਤੇ ਹੈਰਾਨੀਆਂ ਮੈਂ ਦੱਸਾਂ ਕੱਲੇ ਕੱਲੇ ਨੂੰ ਵੇ। ਸੱਚੀ ਜਾਨੀਆਂ ਤੂੰ ਛੱਡ ਬੱਲੇ ਬੱਲੇ ਨੂੰ ਵੇ, ਸ਼ੈਤਾਨੀਆਂ ਤਾਂ ਲੈ ਕੇ ਜਾਣ ਥੱਲੇ ਨੂੰ।
ਲਾਈ ਜਾ ਤੇ ਕੋਲ ਆਸ ਚੱਕੀ ਤੇ ਵੇ ਤੂੰ ਕਮਾਈ ਜਾ, ਖੁਸ਼ੀ ਦਾ ਪਹੀਆ ਚੱਕੀ ਤੇ ਤੇ ਜਾ ਮਿਠਾਈ ਜਾ, ਉਮੀਦਾਂ ਵਾਲੀ ਪੱਕੀ ਤੇ ਜ਼ਰਾ ਟਿਕਾਈ ਜਾ, ਨਿਗਾਹਾਂ ਬੰਦੇ ਸ਼ੱਕੀ ਤੇ ਤੇ ਗਾਉਣਾ ਗਾਨੀਆਂ ਤੇ ਨਾਲ ਦੇ ਚੱਲੇ ਨੂੰ ਵੇ ਸੱਚੀ ਜਾਨੀਆਂ, ਤੂੰ ਛੱਡ ਬੱਲੇ ਬੱਲੇ ਨੂੰ। ਦੂਰੀਆਂ ਦਾ ਇਹੀ ਦਸਤੂਰ ਵੇ, ਹਮੇਸ਼ਾ ਪੂਰੀਆਂ ਤਾਂ ਹੁੰਦੀਆਂ।
ਜ਼ੋਰਦਾਰ ਤਾੜੀਆਂ ਹੋ ਜਾਣ ਜੀ ਇੱਕ ਵਾਰੀ ਸਾਰੀ ਟੀਮ ਦੇ ਲਈ।
ਭੋਗਲ ਸਾਹਿਬ, ਆ ਜਾਓ ਜਲਦੀ।
ਬਈ ਇੱਕ ਵਾਰੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਫॉर the team Hoshiar Singh. ਤਾੜੀ ਦੇ ਨਾਲ ਹੂਟਿੰਗ ਆਪਣੇ ਆਪ ਆਉਣਾ ਚਾਹੀਦਾ। Come on everybody!